ਇਸ ਸਮੇਂ ਸਵੇਰ ਦੇ 7 ਵੱਜ ਚੁੱਕੇ ਨੇ। ਜਿਸ ਤਰ੍ਹਾਂ ਕਿ ਪਹਿਲਾਂ ਹਰ ਵੀਡੀਓ 'ਚ ਦੱਸਿਆ ਜਾਂਦਾ ਹੈ ਕਿ Mangal 7th Son YouTube channel ਕੋਸ਼ਿਸ਼ ਕਰਦਾ ਹੈ ਕਿ ਆਪਣੇ ਸਰੋਤਿਆਂ ਨੂੰ ਕੁਛ ਨਾ ਕੁਛ ਨਵਾਂ ਦਿਖਾਇਆ ਜਾਵੇ। ਇਸ ਸਮੇਂ ਸਵੇਰ ਦੀ ਸੈਰ ਦੇ ਸਮੇਂ ਬਾਹਰ ਨਿਕਲਿਆ ਤੇ ਦੇਖਿਆ ਕਿ ਇੱਕ ਛੋਟਾ ਜਿਹਾ ਬਿਲਕੁਲ ਸਿਟੀ ਦੇ ਵਿੱਚ ਜੰਗਲ ਹੈ, ਜਿਸ ਜੰਗਲ ਦੇ ਵਿੱਚ ਸੈਰ ਕਰਨ ਦੇ ਲਈ, ਘੁੰਮਣ ਦੇ ਲਈ ਪਾਥ ਬਣਾਏ ਹੋਏ ਨੇ, ਰਸਤੇ ਬਣਾਏ ਹੋਏ ਨੇ ਕਿ ਜਿਹਦੇ ਨਾਲ ਵਿੱਚ ਘੁੰਮ ਕੇ ਤੁਸੀਂ ਵਿੱਚ ਜੰਗਲ ਦਾ ਨਜ਼ਾਰਾ ਲੈ ਸਕਦੇ ਹੋ। ਅਨੇਕਾਂ ਕਿਸਮ ਦੇ ਇੱਥੇ ਬੂਟੇ ਨੇ, ਬਹੁਤ ਪੁਰਾਣੇ, ਔਰ ਵਿੱਚ ਟਰੈਕ ਬਣਿਆ ਹੋਇਆ ਹੈ ਸੈਰ ਕਰਨ ਦੇ ਲਈ, ਘੁੰਮਣ ਦੇ ਲਈ, ਦੇਖਣ ਦੇ ਲਈ। ਇੱਕ ਵੰਨਗੀ ਸਿਟੀ ਦੇ ਵਿੱਚ ਸਾਂਭ ਕੇ ਰੱਖੀ ਹੋਈ ਹੈ ਕਿ ਕਿਸ ਤਰ੍ਹਾਂ ਦਾ ਆਸਟ੍ਰੇਲੀਆ ਦਾ ਹਿੱਸਾ ਹੈ ਔਰ ਕਿਸ ਤਰ੍ਹਾਂ ਦੇ ਇੱਥੇ ਬੂਟੇ ਨੇ। ਇਹ ਲੱਕੜ ਹੈ ਜਿਹੜੀ ਪੁਰਾਣੀ ਹੋ ਕੇ ਕੋਈ ਬੂਟੇ ਡਿੱਗ ਪਏ ਨੇ, ਐਜ਼ ਸੱਚ ਉੱਦਾਂ ਹੀ ਪਏ ਨੇ, ਉਹਨੂੰ ਨਹੀਂ ਉਠਾਇਆ ਗਿਆ, ਕਿਉਂਕਿ ਇੱਥੋਂ ਦੇ ਦੇਖਿਆ ਵੀ ਨੇਚਰ ਨੂੰ ਬਹੁਤ ਸਾਂਭ ਕੇ ਰੱਖਿਆ ਜਾਂਦਾ ਹੈ, ਕੋਈ ਛੇੜਛਾੜ ਨਹੀਂ ਕੀਤੀ ਜਾਂਦੀ ਜ਼ਿਆਦਾ। ਔਰ ਜਿਉਂ ਦੇ ਤਿਉਂ ਹੀ ਤੁਹਾਨੂੰ ਬੂਟੇ ਇੱਥੇ ਮਿਲ ਜਾਣਗੇ। ਇਸ ਸਾਈਡ ਤੇ ਵੀ ਜਾਲੀ ਲਗਾਈ ਹੈ ਤਾਂ ਜੋ ਕਿ ਕੋਈ ਜਾਨਵਰ ਉੱਧਰੋਂ ਇੱਧਰ ਨਾ ਆ ਜਾਵੇ ਜਾਂ ਗਲਤੀ ਨਾਲ ਵੀ ਕੋਈ ਐਂਟਰ ਨਾ ਕਰੇ ਅੰਦਰ। ਔਰ ਬਾਹਰਲੀ ਸਾਈਡ ਤੇ ਵੀ ਇਹ ਜਾਲੀ ਲਾ ਕੇ ਇੱਕ ਕਿਸਮ ਦੀ ਫੈਂਸ ਬਣਾਈ ਹੋਈ ਹੈ। ਔਰ ਜੰਗਲ ਦੇ ਵਿੱਚ ਵਿੱਚ ਹੀ ਕਾਫੀ ਲੰਮਾ ਚੌੜਾ ਰਸਤਾ। ਆਹ ਸਫੈਦੇ ਦੇ ਬੂਟੇ ਨੇ ਜਿਨ੍ਹਾਂ ਨੂੰ ਫੁੱਲ ਲੱਗੇ ਨੇ ਇਸ ਵੇਲੇ, ਬਹੁਤ ਵਧੀਆ ਲੱਗ ਰਹੇ ਨੇ। ਹਰ ਕਿਸਮ ਦਾ ਬੂਟਾ ਤਕਰੀਬਨ ਇੱਥੇ ਦੇਖਣ ਨੂੰ ਇਸ ਜੰਗਲ ਦੇ ਵਿੱਚ ਮਿਲ ਜਾਏਗਾ।
ਪੋਲੂਸ਼ਨ ਬਿਲਕੁਲ ਨਹੀਂ, ਹਵਾ ਬਿਲਕੁਲ ਐ ਸਾਫ਼ ਸੁਥਰੀ। ਔਰ ਹਵਾਵਾਂ ਬੇਸ਼ੱਕ ਇੱਥੇ ਚੱਲਦੀਆਂ ਨੇ, ਲਗਾਤਾਰ ਚੱਲਦੀਆਂ ਰਹਿੰਦੀਆਂ ਨੇ, ਪਰ ਉਹਦੇ ਵਿੱਚ ਮਿੱਟੀ, ਡਸਟ ਨਹੀਂ ਹੁੰਦੀ। ਧੂੜ ਭਰੀਆਂ ਹਵਾਵਾਂ ਇੱਥੇ ਨਹੀਂ ਚੱਲਦੀਆਂ। ਕਿਉਂਕਿ ਰੇਤਾ ਹੈ, ਰੇਤਾ ਮੋਟਾ ਹੈ ਤੇ ਉਹ ਹਵਾ ਦੇ ਵਿੱਚ ਨਹੀਂ ਉੱਡਦਾ। ਇਹ ਵਿੱਚ ਟਰੈਕ ਬਣਿਆ ਹੈ ਘੁੰਮਣ ਦੇ ਲਈ, ਸੈਰ ਕਰਨ ਵਾਸਤੇ। ਬਹੁਤ ਅੱਛਾ ਵਿਊ ਹੈ। ਇਸ ਜੰਗਲ ਦੇ ਵਿੱਚੋਂ ਦੀ ਨਿਕਲਦਿਆਂ ਹੀ, ਕ੍ਰਾਸ ਕਰਦਿਆਂ ਨਾਲ ਹੀ ਰੈਜ਼ੀਡੈਂਸ ਏਰੀਆ ਆ ਜਾਂਦਾ ਹੈ। ਬਹੁਤ ਸੋਹਣੇ ਚੌਂਕ ਬਣੇ ਹੋਏ ਨੇ, ਜਿਨ੍ਹਾਂ ਚੌਂਕਾਂ ਦੇ ਵਿੱਚ ਬੇਸ਼ੱਕ ਲਾਈਟਾਂ ਹੈ ਨਹੀਂ, ਪਰ ਫਿਰ ਵੀ ਇਹ ਜਿਹੜਾ ਕ੍ਰਾਸ ਲੱਗਾ ਹੋਇਆ ਹੈ, ਇੱਥੇ ਬ੍ਰੇਕ ਮਾਰ ਕੇ ਗੱਡੀ ਨੂੰ ਫੇਰ ਅੱਗੇ ਲੰਘਦੇ ਨੇ, ਸਾਈਡਾਂ ਨੂੰ ਦੇਖ ਕੇ, ਤਾਂ ਜੋ ਕਿ ਕੋਈ ਪੈਦਲ ਤੁਰਨ ਵਾਲਾ ਅੱਗੇ ਨਾ ਆ ਜਾਵੇ। ਕਾਫੀ ਵੱਡੇ ਵੱਡੇ ਦਰਖਤ ਨੇ ਔਰ ਬਿਲਕੁਲ ਨਾਲ ਹੀ ਇਹ ਬੱਸ ਅੱਡਾ ਹੈ, ਜਿੱਥੇ ਆਣ ਕੇ ਬੱਸ ਰੁਕਦੀ ਹੈ ਤੇ ਸਵਾਰੀਆਂ ਇੱਧਰ ਉੱਧਰ ਬੱਸ ਤੇ ਬੈਠ ਕੇ ਚਲੀ ਜਾਂਦੀ ਹੈ। ਨਾਲ ਹੀ ਪੋਸਟ ਬਾਕਸ ਹੈ ਔਰ ਇੱਥੇ ਬਕਾਇਦਾ ਡਿਟੇਲ ਲਿਖੀ ਹੋਈ ਹੈ ਕਿ ਕਿਸ ਨੰਬਰ ਦੀ ਬੱਸ ਆਉਣੀ ਹੈ ਤੇ ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਉਸ ਬੱਸ ਨੇ ਇੱਥੇ ਪਹੁੰਚਣਾ ਹੈ। ਇਹ ਸਾਰੀ ਡਿਟੇਲ ਇਸ ਬੋਰਡ ਤੇ ਦਿੱਤੀ ਹੈ। ਔਰ ਦੂਸਰੀ ਸਾਈਡ ਤੋਂ ਫਿਰ ਇਹਦੇ 'ਚ ਐਂਟਰ ਕੀਤਾ ਜਾ ਸਕਦਾ ਹੈ ਇਸ ਏਰੀਏ ਦੇ ਵਿੱਚ।
ਜੇ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਆ ਜਾਵੇ ਤੇ ਆਸਟ੍ਰੇਲੀਆ ਦੀ ਲਗਭਗ ਸਾਰੀ ਧਰਤੀ ਇਸੇ ਤਰ੍ਹਾਂ ਦੀ ਹੈ। ਸਿਰਫ ਜਿਹੜੀ ਵਸੋਂ ਹੈ ਜਾਂ ਏਰੀਆ ਡਿਵੈਲਪ ਕੀਤਾ ਹੈ, ਉਹ ਸਮੁੰਦਰ ਦੇ ਕੰਢਿਆਂ ਕੰਢੇ ਦੇ ਨੇੜੇ ਨੇੜੇ ਆ, ਚਾਹੇ ਉਹ ਸਿਡਨੀ ਹੋਵੇ, ਬ੍ਰਿਸਬੇਨ ਹੋਵੇ, ਮੈਲਬੌਰਨ ਹੋਵੇ, Perth ਹੋਵੇ। ਜਿਹੜਾ ਸੈਂਟਰ ਦਾ ਏਰੀਆ, ਉੱਥੇ ਤਾਂ ਦਰਖਤ ਵੀ ਦੇਖਣ ਨੂੰ ਨਹੀਂ ਮਿਲਦੇ ਔਰ ਮਿੱਟੀ ਬਿਲਕੁਲ ਰੇਤਾ ਹੈ ਔਰ ਉਹਦਾ ਰੰਗ ਵੀ ਲਾਲ ਹੈ, ਜਿੱਦਾਂ ਗਾਚਨੀ ਦਾ ਰੰਗ ਹੁੰਦਾ ਹੈ। ਇਹਨਾਂ ਦਰਖਤਾਂ ਨੂੰ ਜੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਸਿਰਫ ਜਦੋਂ ਕਿਤੇ ਬਾਰਿਸ਼ ਹੁੰਦੀ ਹੈ, ਉਦੋਂ ਹੀ ਲੱਗਦਾ ਹੈ। ਜੰਗਲ ਦੇ ਵਿੱਚ ਜਿੰਨੇ ਨੇ, ਇਸੇ ਕਾਰਨ ਕਰਕੇ ਹੀ ਜਿਹੜੇ ਪੱਤੇ ਸੁੱਕ ਜਾਂਦੇ ਨੇ, ਥੱਲੇ ਡਿੱਗਦੇ, ਟਾਹਣੀਆਂ ਡਿੱਗ ਜਾਂਦੀਆਂ ਔਰ ਜਿਉਂ ਦੀ ਤਿਉਂ ਪਈਆਂ ਰਹਿੰਦੀਆਂ। ਉਹ ਜ਼ਿਆਦਾ ਗਰਮੀ ਦੇ ਵਿੱਚ ਆਪਣੇ ਆਪ ਅੱਗ ਵੀ ਲੱਗ ਜਾਂਦੀ ਹੈ ਏਰੀਏ ਦੇ ਵਿੱਚ। ਇੱਥੇ ਖੁੱਲ੍ਹੇ ਸ਼ਰੇਆਮ ਤੁਸੀਂ ਅੱਗ ਨਹੀਂ ਬਾਲ ਸਕਦੇ ਆਪਣੇ ਘਰ ਤੋਂ ਬਾਹਰ, ਤੇ ਨਾ ਹੀ ਤੁਸੀਂ ਪੱਤੇ ਇਕੱਠੇ ਕਰਕੇ ਜਾਂ ਹੋਰ ਲੱਕੜਾਂ ਇਕੱਠੀਆਂ ਕਰਕੇ ਉਹਨਾਂ ਨੂੰ ਅੱਗ ਲਾ ਕੇ ਠੰਡ ਦੇ ਦਿਨਾਂ 'ਚ ਸੇਕ ਸਕਦੇ ਹੋ। ਇਸ ਕੰਮ ਦੀ ਸਖਤ ਮਨਾਹੀ ਹੈ ਇਸ ਏਰੀਏ ਦੇ ਵਿੱਚ, ਕਿਉਂਕਿ ਜ਼ਿਆਦਾਤਰ ਘਰ ਵੀ ਲੱਕੜ ਦੇ ਹੁੰਦੇ ਨੇ ਤੇ ਉਹਨਾਂ ਨੂੰ ਅੱਗ ਲੱਗਣ ਦਾ ਖਤਰਾ ਰਹਿੰਦਾ ਹੈ। ਆਹ ਦੇਖੋ, ਬੇਸ਼ੱਕ ਇਹ ਦਰਖਤ ਇੱਕ ਹੈ, ਪਰ ਅੱਗੋਂ ਥੱਲਿਓਂ ਇਹਦੀਆਂ ਟਹਿਣੀਆਂ ਫੁੱਟ-ਫੁੱਟ ਕੇ ਸੱਤ ਦਰਖਤ ਹੋਰ ਬਣ ਗਏ ਨੇ ਇੱਕ ਤੋਂ ਹੀ। ਇਸ ਫੈਂਸ ਤੋਂ ਅੱਗੇ ਇਸ ਜੰਗਲ ਦੇ ਵਿੱਚ ਜਾਣਾ ਵੀ ਮਨ੍ਹਾ ਹੈ, ਕਿਉਂਕਿ ਅੱਗੇ ਕੋਈ ਵਿੱਚ ਦੀ ਰਸਤਾ ਨਹੀਂ। ਕਿਸੇ ਨੂੰ ਸੱਟ ਲੱਗ ਸਕਦੀ ਹੈ, ਪੈਰ 'ਚ ਕੁਛ ਲੱਗ ਸਕਦਾ ਹੈ ਤਿੱਖਾ, ਇਸ ਕਰਕੇ ਫੈਂਸ ਲਗਾਈ ਗਈ ਹੈ। Mangal 7th Son YouTube channel ਦੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਸਰੋਤਿਆਂ ਨੂੰ ਕੋਈ ਨਵੀਂ ਚੀਜ਼ ਦਿਖਾਈ ਜਾਵੇ ਤੇ ਉਮੀਦ ਹੈ ਕਿ ਜਿਹੜੇ ਸਰੋਤੇ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਦੀ ਜਾਣਕਾਰੀ 'ਚ ਕਾਫੀ ਵਾਧਾ ਹੋਏਗਾ। ਇਹ ਏਰੀਆ ਕੁਛ ਬੈਂਚ ਬਣਾਏ ਹੋਏ ਨੇ ਕੰਧ ਦੇ ਉੱਪਰ ਹੀ ਰੱਖ ਕੇ, ਕਿ ਜਿਹੜਾ ਇਹਦੇ ਵਿੱਚ ਸੈਰ ਕਰ ਰਿਹਾ ਹੈ ਜਾਂ ਇੱਥੇ ਘੁੰਮ ਰਿਹਾ ਹੈ, ਉਹ ਥੱਕ ਗਿਆ ਘੁੰਮਦਾ, ਤਾਂ ਉਹ ਇਹਨਾਂ ਬੈਂਚਾਂ ਦੇ ਉੱਪਰ ਬੈਠ ਕੇ ਆਰਾਮ ਕਰ ਸਕਦਾ। ਇਹ ਕੰਧ ਦੇ ਉੱਪਰ ਹੀ ਲੱਕੜ ਲਾ ਕੇ ਇੱਕ ਕਿਸਮ ਦੇ ਬੈਂਚ ਬਣਾਇਆ ਹੋਇਆ ਹੈ ਬੈਠਣ ਵਾਸਤੇ।